ਮੈਂ ਕਿਸ ਤੋਂ ਕੁਝ ਨਹੀਂ ਲੈਣਾ ਤਿੰਨ ਮਹੀਨੇ ਮੇਰੀ ਧੂਲੀ ਤੇਜ ਤੇਜ ਰਹੀ ਹੈ ਬਾਈ ਅਨਰਸੀ ਮੇਰੀ ਧੂਲੀ ਤੇਜ ਤੇਜ ਹੈ ਅੱਜ ਆਪਾਂ ਨੇ ਦੀ ਧੂਲੀ ਤੇਜ ਹੈ ਛੋਟੇ ਲੋਕਾਂ ਦਾ ਪਿਆਰ ਹੈ ਮੇਰੇ ਨਾਲ ਵੀ ਬਹੁਤ ਸੀ ਛੋਟੇ ਦਾਨ ਮਿਲਿਆ ਮੈਂ ਦੱਸ ਮੇਰੇ ਦਿਲ ਚ ਕੀ ਸੀ ਮੈਂ ਗੱਲ ਕਰ ਪੈਂਦਾ ਮੈਂ ਸੂਰ ਆਪਣੇ ਪਿਆਰ ਦੇ ਮੱਥੇ ਤੋਂ ਕਲੰਕ ਪੂਜਣ ਵਾਲਾ ਮਹਾਨ ਸੂਰਮਾ ਆਪਾਂ ਛੋਟਾ ਛੋਟਾ ਕੀ ਛੋਟਾ ਇਹ ਤਾਂ ਪਸੂ ਪਾਣ ਮਾ ਚਲੋ ਹੁਣ ਮੈਂ ਸਾਨੂੰ ਯਾਦ ਕਰਾਉਣਾ ਹੈ ਮਾਨਸ ਆਪਣੇ ਮੱਥੇ ਤੋਂ ਟਲਕ ਟੁਕਾ ਜਾਵਾ ਸਰਦਾਰ ਜਿਕਰ ਸਿੰਘ ਹਵਾਰਾ ਅਸੀਂ ਟਰੈਸ਼ ਦੀ ਐ ਅਸੀਂ ਆਪ ਦੇ ਹੀਰੇਆਂ ਨੂੰ ਉੱਪਰ ਲਾ ਜਾਂਦੇ ਆ ਕੋਈ ਨਮਾ ਆਉਂਦਾ ਮੇਰੇ ਵਰਗਾ ਛੋਟਾ ਕੋਈ ਹੋਰ ਆਉਂਦਾ ਫਲਾਨਾ ਇਨਕਾ ਟੁਕਾ ਅਸੀਂ ਆਦੇ ਪ੍ਰਾਣੇ ਯੋਧੇ ਨੂੰ ਪੁੱਟ ਜਾਂਦੇ ਆ ਮੈਂ 12 ਮਹੀਨੇ ਤਰਿਆ ਛੋਟੇ ਲੋਕਾਂ ਦਾ ਪੂਰਾ ਸਾਥ ਮਿਲਿਆ ਛੂਣੀ ਨਾਲੇ ਪੂਰਾ ਕੱਜ ਬੰਦ ਕੇ ਸਮਝ ਦਿੱਤਾ ਸਭ ਲੋਕ ਅਜੇ ਵੀ ਧਰਨਾ ਚੱਲੀ ਜਾਂਦਾ ਨਸ਼ੇ ਖਿਲਾਫ ਦਰ ਰਾਤ ਲੜਦੇ ਫਿਰਦਾ ਮੇਰੀ ਬਾਈ ਮੈਂ ਝੂਠ ਨਹੀਂ ਮਾਰਦਾ ਉਹ ਪਰਚੇ ਨੇ ਨੀਕਾ ਪੈਂਦੀ ਆ ਕੋਈ ਮੁਕਰ ਕੇ ਕੋਈ ਮੈਂਬਰੀ ਪਰਚੇ ਨੇ ਤਰੀਕਾ ਪੈਂਦੀ ਆ ਮੇਰੀਆਂ ਉਹ ਪਰਚੇ ਨੇ ਤਰੀਕਾ ਪੈਂਦੀ ਆ ਤੇ ਚਾਹ ਹੋ ਗਏ ਪਾਇਰੇ ਬੱਚੇ ਮੇਰੇ ਤੇ ਨਵੇਂ ਨਿਮਾਨਦਾਰੇ ਆ ਅੰਦਰ ਰਹਿਣ ਤੇ ਕੀ ਪਤਾ ਕੀ ਦੇ ਦਿੰਦੇ ਨਾ ਵਿਕੇ ਨਾ ਝੁਕੇ ਨਾ ਇਹ ਹਣਾ ਮੈਨੂੰ ਉਦੋਂ ਬਾਰ ਬੀਪੀ ਦੀ ਸ਼ਿਕਾਇਤ ਆਉਂਦੀ ਆ ਮੈਂ ਫੇਰ ਵੀ ਲੜਦਾ ਫਿਰਦਾ ਸੋ ਆਪਾਂ ਅੱਜ ਮੈਨੂੰ ਹੀ ਪਤਾ ਹੈ ਆ ਕਮੇਟੀ ਕੀ ਫੈਸਲਾ ਹੋਗੀ ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ ਅਸੀਂ ਤਾਂ ਬੇਇਨਤੀ ਕਰਦੇ ਅੰਦਰ ਬੈਠਾ ਹੁਣ ਉਹ ਤਾਂ ਜੋਧੇ ਲੈਣੇ 27 ਸਾਲਾਂ ਤੋਂ ਬੈਠੇ ਉਹਨਾਂ ਦਾ ਦੇਣਾ ਕੋਈ ਨਹੀਂ ਦੇ ਸਕਦਾ ਦੀਪ ਸਿੱਧੂ ਭਾਈ ਸਾਡਾ ਚਲ ਗਿਆ ਅਸੀਂ ਦੀਪ ਦੇ ਜਗ੍ਹਾ ਹੋਏ ਦੀਪ ਨੇ ਹਜ਼ਾਰ ਲਾ ਕੇ ਜਾਵਾਂਗੇ ਕੋਈ ਕਰਤਾ ਹੈ ਕਰ ਲੋ ਕਿਤੇ ਸਾਡਾ ਅਮਰਪਾਲ ਸਾਨੂੰ ਜਗਾ ਗਿਆ ਫੇਰ ਬਾਹਰ ਆਉ ਹਾ ਕਿੰਨਾ ਚਿਰ ਸਰਕਾਰ ਆ ਰੱਖ ਲੈਣੀ ਹੈ ਲੱਖਾ ਆਉਣਗੇ ਕਿੰਨਾ ਸਿੱਖ ਦਾ ਪਿਆਰਾ ਤੇ ਭਾਈ ਲੰਗਰ ਲਾਇਆ ਮੁੰਡਿਆਂ ਨੇ ਜਿਹੜੇ ਲੰਗਰ ਸਕਣਾ ਹੋ ਸਟਿਓ ਤੇ ਬਾਈ ਬਣ ਕੇ ਜਾਇ ਆਉਣਾ ਕਾਲੀ ਨਾ ਕਰੋ ਸਭ ਨੂੰ ਸੁਣ ਕੇ ਜਾਇਓ ਆਦਾ ਪੂਰਾ ਸਮਰਥਨ ਦਿਓ ਤੇ ਜਿੱਥੇ ਤੁਹਾਨੂੰ ਕਮੇਟੀ ਕਹੂਗੀ ਮੈਂ ਤਾਂ ਕਮੇਟੀ ਨੂੰ ਬੇਨਤੀ ਕਰੂਗਾ ਕਿ ਸੁਣੂਗੇ ਰੋ ਵਾ ਤੇ ਮਾਰੀ ਕੋਈ ਨਾ ਜੀ ਮੇਰੀ ਗੱਲਾਂ ਸੰਤੋਖਾ ਮੈਨੂੰ ਪਤਾ ਅੱਜ ਮੀਟਿੰਗ ਕਰਾਂਗੇ 10 ਦਿਨਾਂ ਬਾਅਦ ਮੀਟਿੰਗ ਕਰਾਂਗੇ 14 ਦਿਨਾਂ ਬਾਅਦ ਮੀਟਿੰਗ ਕਰਾਂਗੇ ਐਡਾ ਮੂਹ ਹੋ ਜਾਂਦੇ ਨੇ ਅੱਛਰ ਨਾਲ ਗੱਲਾਂ ਹੋ ਜਾਂਦੀਆਂ ਨੇ ਲੋਕਾਂ ਨੇ ਕੋਈ ਸੁਣਦਾ ਨਹੀਂ ਜੋ ਤੁਸੀਂ ਦਿਲ ਚ ਲੈ ਕੇ ਆਇਓ ਐਡਾ ਬੱਟਾ ਹਰ ਆਇਆ ਮੇਰੇ ਵਾਲੀ ਵੀ ਆਇਆ ਸੀ ਮੈਂ ਦੇਖ ਨਹੀਂ ਸਕਿਆ ਮੈਂ ਸਦਾ ਧੰਨਵਾਦ ਆ ਕੱਲੇ ਕਰੇ ਬੱਲੇ ਦਾ ਤੁਹਾਡੇ ਦਿਲ ਦੀ ਗੱਲ ਦੱਸੋ ਸਮੂਹ ਦੀ ਤੇ ਠੀਕਾ ਤੇ ਰਹੀ ਆ ਨਾ ਬਹੁਤ ਵੰਦੀ ਹੋਣ ਚਲ ਵਾਖਿਆ ਕਰ ਲੋ ਇੱਥੇ ਹਾਂ ਕਰ ਲੋ ਉਹ ਅੰਦਰ ਬੈਠਾ ਸੋਈ ਜਾ ਬਾਕੀ ਸਦੀਪワਟਮਾਂ ਦੀ ਕੋਠੀ ਘੇਰੋ ਮਾ ਪਾਨੇ ਦੀ ਪੂਰੀ ਟੀਮ ਨੂੰ ਬੇਨਤੀ ਕਰਦਾ ਹੈ ਕਿ ਉਹ ਇਸ ਗੱਲ ਤੇ ਗੌਰ ਕਰ ਖਿਆਲ ਰੱਖਣ ਬਿਨਾਂ ਸ਼ਰਤਾਂ ਰਿਹਾ ਕਰਾ ਕੇ ਲਿਓ ਪਾਨਾ ਘਰਾ ਦੇ ਘਰ ਵਾਸਤੇ ਲੜਦਾ ਸੀ ਕਰੋੜਾ ਰੁਪਿਆ ਪਵਾ ਗਿਆ ਗੱਲਾਂ ਲੇਖਣਾਂ ਦੇ ਕੇ ਚੇਂਗੀ ਪੱਤੀ ਸਕਾਰਪੀਓਂ ਉਹਨਾਂ ਸਾਨੂੰ ਨੀ ਮੁੱਚੂ ਮੁਸਲਮਾਨਾਂ ਨੇ ਰਾਤ ਨੂੰ ਮੁਸਰਾਨ ਕੀਏ ਤੇ ਰਾਤ ਨੂੰ ਮਲੇਰ ਕੋ ਕੀਏ ਨਾਮਲੇ ਹਾਲਾ ਨਾਰਾ ਮਾਰਿਆ ਸੀ ਇਹ 92 ਚ ਕੋਈ ਹਾਲਾ ਨਾਰਾ ਵੀ ਨਹੀਂ ਮਾਰਦਾ ਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ ਸੋ ਆਪ ਨੂੰ ਡਟ ਕੇ ਪੰਨੇ ਦਾ ਸਾਥ ਦੇਣਾ ਚਾਹੀਦਾ ਪੰਨੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਜਿੰਨਾ ਛੇਤੀ ਆਪਾਂ ਕਰਮ ਤਰ੍ਹਾਂ ਹੋ ਗਏ ਹੁਣ ਆਪਾਂ ਬਿਆਖ ਬੋਲ ਦੇਣੀ ਅਮਰਪਾਲ ਵੇਲੇ ਚੁੱਪ ਕਰਕੇ ਬਾਈ ਦੀਪ ਸਿੱਧੂ ਹੁੰਦਾ ਰਿਹਾ ਸੋਣੇ ਜੇ ਬਾਈ ਸਿੱਤੂ ਵਲੇ ਉਹਦੀ ਗੱਲ ਸੁਣੀ ਹੁੰਦੀ ਯਾਰ ਹੁਣ ਮੈਨੂੰ ਦੱਸੋ ਹੱਥ ਖੜੇ ਕਰਕੇ ਦੀਪ ਜੀ ਨੂੰ ਗਲਾਸ ਕਿਉਂ ਲਾਤੀ